ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਸਭ ਤੋਂ ਕਾਮਨ ਪ੍ਰੋਬਲਮ ਖੱਲੀਆਂ ਪੈ ਜਾਣਾ। ਸੋ ਅਗਰ ਪਿੰਜਣੀਆਂ ਦੇ ਵਿੱਚ, ਇਸ ਕਾਫ ਮਸਲ ਦੇ ਤੁਹਾਡੇ ਵੀ ਪਿੰਜਣੀਆਂ ਦੇ ਵਿੱਚ ਆਪਣੇ ਖੱਲੀਆਂ ਪੈ ਰਹੀਆਂ ਨੇ, ਤਾਂ ਤੁਸੀਂ ਕਿਹੜੀਆਂ ਵਰਜਿਸ਼ਾਂ ਕਰੋ ਤਾਂ ਕਿ ਤੁਹਾਡੇ ਖੱਲੀਆਂ ਪੈਣੋਂ ਹਟ ਜਾਣ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ, ਆਪਣੇ ਪਿੰਜਣੀ ਦੇ ਮਸਲ ਨੂੰ ਆਪਾਂ ਕਿਵੇਂ ਤਕੜੇ ਕਰ ਸਕਦੇ ਹਾਂ, ਆਪਣੇ ਕਾਫ ਮਸਲਸ ਨੂੰ ਕਿਵੇਂ ਸਟਰੋਂਗ ਕਰ ਸਕਦੇ ਹਾਂ। ਮੋਸਟਲੀ ਜਦੋਂ ਆਪਾਂ ਬਹੁਤ ਜ਼ਿਆਦਾ ਕਿਸੇ ਵੀ ਲੌਂਗ ਆਪਾਂ ਰਨ ਕਰਦੇ ਹਾਂ ਜਾਂ ਜ਼ਿਆਦਾ ਪੈਦਲ ਚੱਲਦੇ ਹਾਂ ਜਾਂ ਕੋਈ ਵੀ ਯਾਤਰਾ ਕਰਕੇ ਆਏ ਜਾਂ ਆਪਾਂ ਕੋਈ ਵੀ ਇਸਦਾ ਪੌੜੀਆਂ ਚੜ੍ਹ ਕੇ ਦੋ ਤਿੰਨ ਵਾਰ ਪੌੜੀਆਂ ਅਪ ਡਾਊਨ ਕਰ ਲੀਆਂ, ਤਾਂ ਖੱਲੀਆਂ ਪੈਣੀਆਂ ਆਮ ਗੱਲ ਹੁੰਦੀਆਂ ਨੇ, ਕਿਉਂਕਿ ਆਪਣੇ ਮਸਲ ਵੀਕ ਨੇ। ਸੋ ਇਸ ਕਰਕੇ ਆਪਾਂ ਇਸ ਪਿੰਜਣੀਆਂ ਨੂੰ ਸਟਰੋਂਗ ਕਰਨ ਲਈ ਵਰਜਿਸ਼ਾਂ ਕਿਹੜੀਆਂ ਕਰਾਂਗੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਆਪਾਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣੀ ਕਲੀਨਿਕ ਰਨ ਕਰ ਰਹੇ ਹਾਂ। ਸੋ ਵੀਡੀਓ ਨੂੰ ਲੰਬਾ ਜ਼ਿਆਦਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਧਨੁਸ਼ ਕੋੜੀ ਜੋ ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਹੁਣ ਆਪਾਂ ਸਟਾਰਟ ਕਰਦੇ ਹਾਂ ਨੰਬਰ ਇੱਕ ਐਕਸਰਸਾਈਜ਼ ਹੀਲ ਰੇਜ਼। ਇਸ ਦੀਆਂ ਤੁਸੀਂ ਤਿੰਨ ਰੈਪੀਟੀਸ਼ਨਸ ਕਰਨੀਆਂ ਨੇ, ਵੀਹ ਟਾਈਮਸ ਅਪ ਡਾਊਨ ਕਰਾਂਗੇ। ਸੋ ਸਟਾਰਟ ਕਰਦੇ ਹਾਂ ਨੰਬਰ ਇੱਕ ਐਕਸਰਸਾਈਜ਼ ਹੀਲ ਰੇਜ਼। ਸਭ ਤੋਂ ਪਹਿਲਾਂ ਆਪਾਂ ਕਿਸੇ ਵੀ ਸਟੈਂਡਿੰਗ ਦੇ ਵਿੱਚ ਆ ਜਾਵਾਂਗੇ ਔਰ ਇਸ ਤਰ੍ਹਾਂ ਕਰਕੇ ਹੀਲ ਰੇਜ਼ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਆਪਾਂ ਪੰਦਰਾਂ ਟਾਈਮਸ ਕੀਤਾ। ਦੁਬਾਰਾ ਦੇਖੋ, ਹੁਣ ਆਪਾਂ ਕੈਮਰਾ ਪਿੱਛੇ ਲੈ ਕੇ ਗਏ ਹਾਂ। ਸਟੈਂਡਿੰਗ ਦੇ ਵਿੱਚ ਇਦਾਂ ਆਪਾਂ ਹਲਕੀ ਜਿਹੀ ਸਪੋਰਟ ਲੈ ਲਾਂਗੇ ਇਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈਆਂ ਦੋ ਰੈਪੀਟੀਸ਼ਨਸ। ਤੁਸੀਂ ਇਸ ਦੀਆਂ ਤਿੰਨ ਰੈਪੀਟੀਸ਼ਨਸ ਕਰਨੀਆਂ ਹੀਲ ਰੇਜ਼। ਇਹ ਹੋ ਗਈ number ਇੱਕ ਐਕਸਰਸਾਈਜ਼। Then second exercise ਆਪਾਂ ਕਰਾਂਗੇ ਪਿਜਨ ਟੋਜ਼, ਮਤਲਬ ਜਿਵੇਂ ਪਿਜਨ ਦੇ ਪੈਰ ਹੁੰਦੇ ਆ ਇਦਾਂ ਅੰਦਰ ਨੂੰ, ਉਵੇਂ ਆਪਾਂ ਹੀਲ ਰੇਜ਼ ਕਰਾਂਗੇ। ਧਿਆਨ ਨਾਲ ਦੇਖੋ, ਆਪਾਂ ਇਸ ਪੋਜੀਸ਼ਨ 'ਚ ਆ ਜਾਵਾਂਗੇ, ਪਿਜਨ ਟੋਜ਼ ਔਰ ਇਦਾਂ ਉੱਪਰ ਇੱਕ, then ਦੋ, ਨੀਚੇ ਦਿਖਾ ਦਿਓ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਨੰਬਰ ਦੋ ਐਕਸਰਸਾਈਜ਼ ਪਿਜਨ ਟੋਜ਼। ਸੈਕੰਡ ਰੈਪੀਟੀਸ਼ਨ ਵੀ ਕਰਕੇ ਦਿਖਾਵਾਂਗੇ। ਪਹਿਲਾਂ ਦੇਖੋ ਪੈਰ ਸਿੱਧੇ ਨੇ, ਬਿਲਕੁਲ ਸਟ੍ਰੇਟ, then ਆਪਾਂ ਇਸ ਨੂੰ ਅੰਦਰ ਨੂੰ ਮੋੜ ਲੈਣਾ ਐਦਾਂ, ਠੀਕ ਹੈ, ਪਿਜਨ ਟੋਜ਼, then ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ten, eleven, twelve, thirteen, fourteen, fifteen, then relax। ਇਹ ਹੋ ਗਈਆਂ ਟੂ ਰੈਪੀਟੀਸ਼ਨਸ। Then ਹੁਣ ਆਪਾਂ ਕਰਾਂਗੇ, ਤੁਸੀਂ ਇਸ ਦੀਆਂ ਤਿੰਨ ਰੈਪੀਟੀਸ਼ਨਸ ਕਰਨੀਆਂ ਨੇ ਪਿਜਨ ਟੋਜ਼। ਨੰਬਰ ਇੱਕ ਆਪਾਂ ਹੀਲ ਰੇਜ਼ ਕੀਤਾ, then ਆਪਾਂ ਸੈਕੰਡ ਨੰਬਰ ਤੇ ਪਿਜਨ ਟੋ ਦੇ ਵਿੱਚ ਹੀਲ ਰੇਜ਼ ਕੀਤਾ। ਹੁਣ ਨੈਕਸਟ ਐਕਸਰਸਾਈਜ਼ ਆਪਾਂ ਜਿਵੇਂ ਡੱਕ ਦੇ ਪੈਰ ਹੁੰਦੇ ਨੇ, ਡੱਕ ਦੇ ਐਦਾਂ ਬਾਹਰ ਨੂੰ ਹੁੰਦੇ ਨੇ, ਇਦਾਂ ਕਰਕੇ ਇਦਾਂ ਡੱਕ ਦੇ ਬਾਹਰ ਨੂੰ ਹੁੰਦੇ ਨੇ, ਇਸ ਦੇ ਵਿੱਚ ਆਪਾਂ ਹੀਲ ਰੇਜ਼ ਕਰਾਂਗੇ। ਇਸ ਦੀਆਂ ਵੀ ਆਪਾਂ ਤਿੰਨ ਰੈਪੀਟੀਸ਼ਨਸ ਪੰਦਰਾਂ ਕਾਊਂਟ ਕਰਾਂਗੇ। ਇਸ ਤਰ੍ਹਾਂ ਆਪਾਂ ਪਿਜਨ ਦੇ ਵਿੱਚ ਅੰਦਰ ਸੀ, ਡੱਕ ਦੇ ਵਿੱਚ ਬਾਹਰ ਕਰ ਲਿਆ ਔਰ ਇਦਾਂ ਫਿਰ ਆਪਾਂ ਹੋਲਡ ਕਰਾਂਗੇ। ਇੱਕ, ਕੋਲੇ ਆ ਕੇ ਦਿਖਾ ਦਿਓ, ਇੱਕ, ਦੋ, ਤਿੰਨ, ਚਾਰ, ਪੰਜ, ਕੋਲੇ ਆ ਜਾਓ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax। ਇਹ ਤੁਸੀਂ ਬਹੁਤ ਧਿਆਨ ਨਾਲ ਕਰਨਾ। ਅਗਰ ਕਿਸੇ ਵੀ ਐਕਸਰਸਾਈਜ਼ ਦੌਰਾਨ ਤੁਹਾਡੇ ਪੇਨ ਹੋਏਗੀ ਤਾਂ ਉੱਥੇ ਹੀ ਐਕਸਰਸਾਈਜ਼ ਤੁਸੀਂ ਬੰਦ ਕਰ ਦੇਣੀ ਹੈ, ਬਿਲਕੁਲ ਨਹੀਂ ਕਰਨੀ, ਠੀਕ ਹੈ? ਹੁਣ ਆਪਾਂ ਇੱਕ ਵਾਰ ਫੇਰ ਤੁਹਾਨੂੰ ਆਪਾਂ ਕਰਕੇ ਦਿਖਾਵਾਂਗੇ। ਜਿੱਦਾਂ ਡੱਕ ਦੇ ਪੈਰ ਹੁੰਦੇ ਨੇ, ਉਦਾਂ ਹੀ ਤੁਹਾਨੂੰ ਆਪਾਂ ਹੀਲ ਰੇਜ਼, ਠੀਕ ਹੈ? ਇਦਾਂ ਡੱਕ ਦੇ ਪੈਰ ਬਾਹਰ ਹੁੰਦੇ ਨੇ, ਬਿਲਕੁਲ ਗੋਡੇ ਸਿੱਧੇ, ਔਰ ਆਪਾਂ ਫਿਰ heel raise, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax। ਇਹ ਹੋ ਗਈ ਤੁਹਾਡੀ ਡੱਕ ਦੇ ਟਾਈਪ, ਜਿਵੇਂ ਡੱਕ ਦੇ ਪੈਰ ਹੁੰਦੇ ਨੇ ਹੀਲ ਰੇਜ਼। ਨੰਬਰ ਇੱਕ ਆਪਾਂ ਸਿੰਪਲ ਹੀਲ ਰੇਜ਼ ਕੀਤਾ, ਸੈਕੰਡ ਫਿਰ ਪਿਜਨ ਟੋ, ਥਰਡ ਜਿਵੇਂ ਡੱਕ ਦੇ ਪੈਰ ਹੁੰਦੇ ਨੇ ਉਵੇਂ। ਹੁਣ ਫੋਰਥ ਨੰਬਰ ਤੇ ਆਪਾਂ ਫਿਰ ਹੀਲ ਰੇਜ਼ ਕਰਾਂਗੇ, ਇਹ ਹੋਏਗਾ ਸਿੰਗਲ ਲੈਗ ਹੀਲ ਰੇਜ਼। ਆਪਾਂ ਫਿਰ ਉਸੇ ਪੋਜੀਸ਼ਨ 'ਚ ਆ ਜਾਵਾਂਗੇ, ਬਿਲਕੁਲ ਸਟ੍ਰੇਟ ਇਸ ਦੇ ਵਿੱਚ ਪੈਰ ਰਹਿਣਗੇ ਔਰ ਇੱਕ ਲੱਤ ਨੂੰ ਆਪਾਂ ਇੱਥੇ ਹੋਲਡ ਕਰ ਲਾਂਗੇ ਔਰ ਇਦਾਂ ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax। ਹਰ ਐਕਸਰਸਾਈਜ਼ ਦੇ ਵਿੱਚ ਦਸ ਟੂ ਵੀਹ ਸੈਕਿੰਡਸ ਦਾ ਤੁਸੀਂ ਆਰਾਮ ਕਰਨਾ ਹੈ। ਉਸ ਤੋਂ ਬਾਅਦ ਫਿਰ ਐਕਸਰਸਾਈਜ਼ ਦਾ ਸੈਕਿੰਡ ਸੈੱਟ ਆਪਾਂ ਲਾਉਣਾ ਸਟਾਰਟ ਕਰ ਦੇਣਾ ਹੈ। ਇੱਕ ਵਾਰ ਫਿਰ ਦੇਖੋ, ਸਿੰਗਲ ਲੈਗ ਰੇਜ਼, ਆਪਾਂ ਸਟੈਂਡਿੰਗ ਦੇ ਵਿੱਚ ਆ ਜਾਵਾਂਗੇ, ਇੱਕ ਲੱਤ ਆਪਾਂ ਇੱਧਰ ਰੱਖ ਲਾਂਗੇ ਔਰ ਇਦਾਂ ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ। ਹੁਣ ਆਪਾਂ ਲਾਸਟ ਐਕਸਰਸਾਈਜ਼ ਕਰਨ ਲੱਗੇ ਹਾਂ, ਬੜੀ ਸਿੰਪਲ ਐਕਸਰਸਾਈਜ਼ ਹੈ, ਹੀਲ ਰੇਜ਼ ਹੀ ਕਰਾਂਗੇ ਬਟ ਇੱਕ ਚੇਅਰ ਦੇ ਉੱਤੇ ਬੈਠ ਕੇ। ਸਭ ਤੋਂ ਪਹਿਲਾਂ ਚੇਅਰ ਤੇ ਬੈਠ ਜਾਣਾ ਹੈ, ਫਿਰ ਇਸ ਤੋਂ ਅੱਗੇ ਆ ਜਾਣਾ ਹੈ ਔਰ ਇੱਥੇ ਬੈਠ ਕੇ ਆਪਾਂ ਅੱਗੇ ਬੈਠ ਕੇ ਦੋਨੋਂ ਹੱਥ ਆਪਣੀ ਥਾਈ ਤੇ ਰੱਖ ਲੈਣੇ ਆ ਇਸ ਜਗ੍ਹਾ ਤੇ ਔਰ ਇਦਾਂ ਹੀਲ ਰੇਜ਼ ਕਰਾਂਗੇ। ਇਸ ਦੇ ਵਿੱਚ ਆਪਾਂ ਤਿੰਨ ਸੈਕਿੰਡ ਲਈ ਹੋਲਡ ਕਰਨਾ, ਇੱਕ, ਦੋ, ਤਿੰਨ।
one two three, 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 one two three. Then relax. ਇਸ ਦੇ ਤੁਸੀਂ ਲਾਉਣੇ ਨੇ ਤਿੰਨ ਸੈੱਟ। ਬਾਰਾਂ ਟਾਈਮਸ ਕਰਨਾ ਆਪਾਂ ਇੱਕ ਦੋ ਤਿੰਨ, ਔਰ ਇਸ ਦੇ ਤਿੰਨ ਸੈੱਟ ਲਾਉਣੇ ਨੇ ਤੁਸੀਂ। ਇੱਕ ਸੈੱਟ ਆਪਾਂ ਤੁਹਾਨੂੰ ਲਾ ਕੇ ਦਿਖਾਇਆ, ਇੱਕ ਵਾਰ ਆਪਾਂ ਫੇਰ ਤੁਹਾਨੂੰ ਦਿਖਾਉਂਦੇ ਹਾਂ, ਧਿਆਨ ਨਾਲ ਦੇਖੋ। ਇਦਾਂ ਸਿਟਿੰਗ ਦੇ ਵਿੱਚ ਅੱਗੇ ਆ ਜਾਵਾਂਗੇ, ਦੋਨੋਂ ਹੱਥ ਥਾਈ ਤੇ ਰਹਿਣਗੇ ਔਰ ਇੱਥੇ ਹੋਲਡ ਕਰਾਂਗੇ। ਇੱਕ ਦੋ ਤਿੰਨ, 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 ਇੱਕ ਦੋ ਤਿੰਨ। ਇਹ ਹੋ ਗਿਆ ਤੁਹਾਡੇ ਸਿਟਿੰਗ ਦੇ ਵਿੱਚ ਹੀਲ ਰੇਸ, ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਹੈ। ਅਗਰ ਤੁਸੀਂ ਇਹ ਈਜ਼ੀਲੀ ਕਰ ਗਏ ਤਾਂ then ਇਸ ਤੋਂ ਬਾਅਦ ਇਸ ਦਾ ਅਲਟਰਨੇਟ ਮੈਥਡ ਕੀ ਹੈ? ਤੁਸੀਂ ਆਪਣੇ ਥਾਈਜ਼ ਦੇ ਉੱਪਰ ਥੋੜਾ weight ਰੱਖ ਲੈਣਾ, ਇਸ ਜਗ੍ਹਾ ਤੇ ਭਾਰ ਰੱਖ ਲੈਣਾ। ਫੋਰ ਐਗਜ਼ਾਮਪਲ, ਅਸੀਂ ਇਸ ਤੇ ਹੁਣ ਆਪਣੇ weight ਰੱਖਣ ਲੱਗੇ ਹਾਂ। ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਚੇਅਰ ਤੇ ਬੈਠ ਕੇ ਹੀ ਹੀਲ ਰੇਜ਼ ਕਰਾਂਗੇ। ਦੋ ਤੋਂ ਤਿੰਨ ਕਿਲੋ ਆਪਣੇ ਥਾਈਜ਼ ਤੇ ਭਾਰ ਰੱਖ ਲਾਂਗੇ, ਪੱਟਾਂ ਤੇ ਭਾਰ ਰੱਖ ਲਾਂਗੇ। ਸੋ ਇਦਾਂ ਆਪਾਂ ਹੀਲ ਰੇਜ਼ ਕਰਾਂਗੇ। ਇੱਕ ਦੋ ਤਿੰਨ, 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 ਇੱਕ ਦੋ ਤਿੰਨ। Then relax. ਇਸ ਦੀਆਂ ਤੁਸੀਂ ਆਪਣੇ ਤਿੰਨ ਰੈਪੀਟੀਸ਼ਨਸ ਕਰਨੀਆਂ ਨੇ। ਆਪਾਂ ਦਸ ਵਾਰੀ ਕੀਤਾ, ਇਸ ਦੀਆਂ ਤਿੰਨ ਰੈਪੀਟੀਸ਼ਨਸ ਕਰਨੀਆਂ ਨੇ। ਔਰ ਅਗਰ ਇਹ ਤੁਸੀਂ ਸਾਰੀਆਂ ਐਕਸਰਸਾਈਜ਼ਾਂ ਧਿਆਨ ਨਾਲ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਔਰ ਤੁਸੀਂ ਮਾਰਨਿੰਗ ਦੇ ਵਿੱਚ ਬਿਲਕੁਲ ਆਪਣੇ ਇਸ ਤੇ ਬਰਫ਼ ਕਰ ਸਕਦੇ ਹੋ ਔਰ ਸ਼ਾਮ ਨੂੰ ਸੌਣ ਵੇਲੇ ਤੁਸੀਂ ਇਸ ਤੇ ਸੇਕ ਕਰ ਸਕਦੇ ਹੋ। ਬਰਫ਼ ਕਿਸ ਤਰ੍ਹਾਂ ਕਰਨੀ ਹੈ? ਬਰਫ਼ ਦਾ ਡੋਂਗਾ ਲੈ ਕੇ ਉਸ ਨੂੰ ਇੱਕ ਆਪਣੇ ਕੱਪੜੇ ਦੇ ਵਿੱਚ ਕੁੱਟ ਕੇ ਜਿਹੜੀ ਕ੍ਰਸ਼ਡ ਆਈਸ ਹੁੰਦੀ ਹੈ, ਜਿਹੜੀ ਆਪਾਂ ਬਿਲਕੁਲ ਬਰੀਕ ਆਈਸ ਹੁੰਦੀ ਹੈ ਬਰਫ਼, ਉਹ ਲਿਫਾਫੇ ਦੇ ਵਿੱਚ ਪਾ ਲੈਣੀ ਹੈ ਔਰ ਰੈਪ ਕਰ ਦੇਣੀ ਹੈ ਸਵੇਰੇ ਮਾਰਨਿੰਗ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ, ਔਰ ਰਾਤ ਨੂੰ ਸੌਣ ਵੇਲੇ ਗਰਮ ਪਾਣੀ ਵਾਲੀ ਬੋਟਲ ਦੇ ਨਾਲ ਸੇਕ ਦੇ ਸਕਦੇ ਹਾਂ। ਅਗਰ ਇਹ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਐਕਸਰਸਾਈਜ਼ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਰਹੋਗੇ ਤਾਂ ਤੁਸੀਂ ਖੱਲੀਆਂ ਤੋਂ ਬਚ ਸਕਦੇ ਹੋ, ਪਿੰਜਣੀਆਂ ਦੀਆਂ ਖੱਲੀਆਂ ਤੋਂ ਬਚ ਸਕਦੇ ਹੋ। ਔਰ ਅਗਰ ਤੁਹਾਨੂੰ ਕੁਝ ਵੀ ਸਮਝ ਨਹੀਂ ਆਇਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਸਾਡੇ ਇੰਸਟਾਗ੍ਰਾਮ ਪੇਜ ਤੇ ਮੈਸੇਜ ਭੇਜ ਕੇ ਪੁੱਛ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈ ਸਰਦਾਰ ਹਰੀ ਸਿੰਘ ਸਰਾਂ physiotherapy ਕਲੀਨਿਕ ਔਰ ਇੱਕ ਡਾਕਟਰ ਗੁਰਸ਼ੇਰ ਸਿੰਘ ਨਾਮ ਤੇ ਹੈ। ਤੁਸੀਂ ਉੱਥੇ ਸਾਨੂੰ ਕੁਝ ਵੀ ਪੁੱਛ ਸਕਦੇ ਹੋ। ਉਮੀਦ ਕਰਦਾ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks. ਸਤਿ ਸ਼੍ਰੀ ਅਕਾਲ ਜੀ।